ਪੰਜਾਬ ਦੇ ਵਿੱਚ ਇਦਾਂ ਦੇ ਡਿਜ਼ਾਈਨ ਟ੍ਰੈਂਡਿੰਗ ਦੇ ਵਿੱਚ ਨੇ ਜੀ, ਜੋ ਤੁਸੀਂ ਕੋਠੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਅੱਜ। ਜੇ ਗੱਲ ਕਰੀਏ ਡਿਜ਼ਾਈਨ ਦੀ, ਡਿਜ਼ਾਈਨ ਵੀ ਬਾਕਮਾਲ ਹੈ ਜੀ, ਉਸ ਤੋਂ ਜ਼ਿਆਦਾ ਇੰਟੀਰੀਅਰ ਵਰਕ ਬਹੁਤ ਸੋਹਣਾ ਹੋਇਆ ਹੋਇਆ ਜੀ ਕੋਠੀ ਦੇ ਅੰਦਰ। ਬਾਕੀ ਆਪਾਂ ਗੱਲ ਕਰਦੇ ਹਾਂ ਬਾਈ ਜੀ ਜੋ ਘਰ ਦੇ ਮਾਲਕ ਨੇ ਜੀ, ਉਹਨਾਂ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨੇਮ ਜੀ?
ਮੇਰਾ ਸ਼ਾਮ ਖਾਨ ਜੀ।
ਕਿਹੜੀ ਜਗ੍ਹਾ?
ਆਪਾਂ ਚੁਗਾਵੇਂ ਦੇ ਰਹਿਣ ਵਾਲੇ ਹਾਂ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ।
ਚਗਾਵਾ, ਜ਼ਿਲ੍ਹਾ ਅੰਮ੍ਰਿਤਸਰ ਜੀ। ਜੇ ਆਪਾਂ ਦੇਖੀਏ ਰੰਗ ਕਲਰ ਕੰਬੀਨੇਸ਼ਨ ਕੋਠੀ ਦਾ ਜੀ ਬਹੁਤ ਜ਼ਿਆਦਾ ਬਾਕਮਾਲ ਹੈ ਜੀ। ਗਰਾਊਂਡ ਫਲੋਰ ਤੇ ਬਾਈ ਜੀ ਕਿੰਨਾ ਏਰੀਆ ਬਣਦਾ ਜੀ ਪਲਾਟ ਸਾਈਜ਼?
ਹਾਂਜੀ, ਇਹ 31 ਬਾਈ 76 ਆ ਜੀ।
31 ਬਾਈ 76 ਜੀ।
76 ਫੁੱਟ ਹੈਗਾ।
ਠੀਕ ਹੈ। ਕਾਵੜ ਏਰੀਆ ਕਿੰਨਾ ਜੀ ਗਰਾਊਂਡ ਫਲੋਰ?
ਇਹ ਹੈਗਾ ਜੀ 1300 ਫੁੱਟ ਹੈਗਾ ਇਹ ਵਾਲਾ, ਤੇ 200, ਸੋਰੀ, 1200 ਫੁੱਟ ਉੱਪਰਲਾ ਹੈਗਾ ਤੇ 200 ਫੁੱਟ ਉੱਪਰਲਾ ਉਸ ਤੋਂ ਉੱਪਰ ਹੈਗਾ।
ਹਾਂਜੀ, ਠੀਕ ਹੈ ਜੀ। ਦੋਸਤੋ ਜਿਵੇਂ ਆਪਾਂ ਦੇਖ ਰਹੇ ਹਾਂ ਬਾਈ ਜੀ, ਗੇਟ ਆਪਣਾ ਆਟੋਮੈਟਿਕ ਲੱਗਿਆ ਜੀ?
ਇਹ ਆਟੋਮੈਟਿਕ ਹੈ ਜੀ ਆਪਣਾ, ਇਹ ਰਿਮੋਟ 'ਤੇ ਹੈਗਾ, ਮਤਲਬ ਕੋਈ ਬੇਫਿਕਰੀ ਹੋ ਜਾਂਦੀ ਹੈ ਇਹਦੇ 'ਤੇ, ਜਦੋਂ ਮਰਜ਼ੀ ਔਨ ਲੌਕ ਕਰ ਦਿਓ, ਆਪਣੇ ਆਪ ਲੌਕ ਹੋ ਜਾਂਦਾ ਰਿਮੋਟ ਤੋਂ, ਫਿਰ ਕੋਈ ਟੈਨਸ਼ਨ ਨਹੀਂ ਹੁੰਦੀ।
ਹਾਂਜੀ, ਠੀਕ ਹੈ ਜੀ। ਜੀ ਬਾਈ ਜੀ। ਹਾਂਜੀ ਹਾਂਜੀ, ਇਹ ਵੀ ਬਹੁਤ ਵਧੀਆ ਬਾਈ ਜੀ, ਹੈ ਨਾ? ਇਹਦੇ ਵੀ ਬਾਈ ਆਪਣਾ।
ਹਾਂਜੀ ਹਾਂਜੀ, ਕਿਉਂਕਿ ਇਹਦੇ ਵਿੱਚ ਇਹ ਹੁੰਦਾ ਗਾ ਬਾਈ ਦਾ ਵੀ ਜਿੱਦਾਂ ਹੁਣ ਕਈ ਵਾਰ ਆਪਾਂ ਕਦੇ ਗਏ ਹੁੰਦੇ ਹਾਂ, ਰਾਤ ਦਾ ਸਮਾਂ ਹੁੰਦਾ, ਘਰਦਿਆਂ ਨੂੰ ਨਹੀਂ ਠਾਲਣ ਦੀ ਯਕੀਨ ਹੁੰਦਾ, ਇਸ ਕਰਕੇ ਬਾਹਰੋਂ ਆਉਂਦੇ ਹੀ ਆਪਣਾ ਲੌਕ ਖੋਲ੍ਹ ਕੇ ਅੰਦਰ ਆ ਸਕਦੇ ਹੈਗੇ।
ਠੀਕ ਹੈ ਜੀ ਬਾਈ ਜੀ। ਜੀ ਜੀ, ਹਾਂਜੀ ਬਾਈ, ਹਾਂਜੀ, ਠੀਕ ਹੈ ਜੀ।
ਹਾਂਜੀ, ਅਤੇ ਬਾਕੀ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ, ਤੁਸੀਂ ਆਜੋ ਦੇਖ ਸਕਦੇ।
ਠੀਕ ਹੈ ਜੀ। ਬਾਕੀ ਟਾਇਲ ਵਰਕ ਤੁਸੀਂ ਦੇਖ ਸਕਦੇ ਹੋ। ਇਹ ਟਾਇਲ ਜੀ ਬਾਈ ਜੀ ਕਜਾਰੀਆ ਦੀ ਜੀ।
ਇਹ ਸਾਰੀ ਕਜਾਰੀਆ ਲੱਗੀ ਹੈ ਜੀ। ਹਾਂਜੀ, ਇਹ ਕਜਾਰੀਆ ਦਾ ਜੀ।
ਬਾਈ ਦੇ ਦੱਸਣ ਮੁਤਾਬਕ ਜੀ ਕਜਾਰੀਆ ਦੀ ਸਾਰੀ ਟਾਇਲ ਵਰਤੀ ਗਈ ਹੈ ਜੀ ਅੰਦਰ ਵੀ। ਬਾਕੀ ਆਪਾਂ ਚੱਲ ਕੇ ਸਾਰਾ ਤੁਹਾਨੂੰ ਦਿਖਾਉਣੇ ਆ ਜੀ ਪਲਾਨ।
ਅੰਦਰ ਵੀ ਬਸ।
ਪੋਰਚ ਦਾ ਐਂਟਰੈਂਸ ਏਰੀਆ ਆ ਗਿਆ ਜੀ ਮੇਨ। ਦੇਖੋ ਜੀ, ਇਹ ਵੀ ਕੋਠੀ ਨੂੰ ਇੱਕ ਮਤਲਬ ਅਲੱਗ ਤੋਂ ਦਿਖ ਦਿੰਦਾ ਜੀ, ਹੈ ਨਾ?
ਹਾਂਜੀ,
ਐਂਟਰੈਂਸ ਗੇਟ ਤੇ ਖੜੇ ਜੀ, ਦੋ ਸਾਈਡ ਦੀ ਐਂਟਰੀ, ਇੱਧਰ ਡਰਾਇੰਗ ਰੂਮ ਹੈ ਜੀ। ਆਪਾਂ ਪਹਿਲਾਂ ਇੱਧਰ ਦੀ ਐਂਟਰ ਕਰਦੇ ਹਾਂ ਜੀ ਐਂਟਰੈਂਸ ਏਰੀਆ ਮੇਨ।
ਐਂਟਰੀ ਕਰਦੇ। ਹਾਂਜੀ,
ਹਾਂਜੀ ਦੋਸਤੋ, ਲੋਬੀ ਦੇ ਵਿੱਚ ਆ ਚੁੱਕੇ ਹਾਂ ਜੀ ਆਪਾਂ। ਤੁਸੀਂ ਦੇਖੋ ਜੀ ਲੋਬੀ ਦਾ ਬਾਈ ਜੀ, ਜੇ ਗੱਲ ਕਰੀਏ ਜੀ ਲੋਬੀ ਦਾ ਕੀ ਸਾਈਜ਼ ਆ ਛੱਡਿਆ ਹੋਇਆ?
ਇਹਦਾ ਕੋਈ ਹੈਗਾ ਜੇ 12, ਸੋਰੀ, 13 ਤੋਂ 42 42 ਦੇ ਵਿੱਚ ਵਿੱਚ ਹੈਗਾ, 13 14 ਦੇ ਵਿੱਚ, ਸੋਰੀ, 13 14 ਦੇ ਏਰੀਆ ਦੇ ਲਗਭਗ ਹੈਗਾ।
ਠੀਕ ਹੈ ਜੀ। ਲੋਬੀ ਦਾ ਸਾਈਜ਼ ਵੀ ਖੁੱਲ੍ਹਾ ਬਣਿਆ ਹੋਇਆ ਦੋਸਤੋ, ਬਹੁਤ ਵਧੀਆ। ਬਾਕੀ ਤੁਹਾਨੂੰ ਚੱਲ ਕੇ ਦਿਖਾਉਣੇ ਆ ਇਧਰਲੀ ਸਾਈਡ ਜੀ ਕਿਚਨ ਜੀ।
ਇਹ ਕਿਚਨ ਆ ਗਈ ਜੀ ਆਪਣੀ। ਇਹ 'ਚ ਸਾਰਾ ਹੀ ਇਨੋਟੈਕ ਦਾ ਕੰਮ ਹੋਇਆ ਹੈਗਾ, ਸਾਰਾ ਦੂਸਰਾ ਬੋਰਡ ਲੱਗਾ ਹੋਇਆ ਹੈਗਾ, ਅਤੇ ਬਾਕੀ ਦਾ ਸਾਰੇ ਆ ਬੋਲ ਸਕਦੇ ਤੁਸੀਂ ਆਹ ਸਾਰੇ ਬਣੇ ਹੋਏ ਡਿਜ਼ਾਈਨ ਵਗੈਰਾ।
ਜੀ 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 ਜੀ। ਬਾਕੀ ਕਿਚਨ ਦੇ ਵਿੱਚ ਵੀ ਮਾਡੂਲਰ ਕਿਚਨ ਹੈ ਜੀ, ਆਪਾਂ ਦੇਖ ਸਕਦੇ ਹਾਂ ਸਾਰਾ ਵਰਕ ਬਹੁਤ ਸੋਹਣਾ ਹੋਇਆ ਹੋਇਆ ਜੀ।
ਬਾਕੀ ਨਾਲ ਜਿੱਦਾਂ ਆਪਣੇ ਅੱਜ ਕੱਲ੍ਹ ਚੱਲਦੇ ਆ ਇਨੋਟੈਕ ਸਾਈ ਆਉਂਦੇ ਆ, ਇਹ ਦੋ ਚੀਜ਼ਾਂ ਬਾਹਰ ਆ ਜਾਂਦੀਆਂ, ਇਹ ਡਬਲ ਆ ਜਾਂਦਾ, ਇਹ ਚੀਜ਼ਾਂ ਸਾਰੇ ਵਰਕ ਕੀਤੇ ਹੋਏ ਆ।
ਜੀ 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 ਜੀ, ਤੁਸੀਂ ਦੇਖ ਸਕਦੇ ਹੋ ਦੋਸਤੋ ਜੀ।
ਜੇ ਆਪਾਂ ਗੱਲ ਕਰੀਏ ਜੀ POP, down ceiling ਕਹਿ ਸਕਦੇ ਆਪਾਂ, ਡਾਊਨ ਸੀਲਿੰਗ ਵੀ ਇੱਕ ਅਲੱਗ ਤੋਂ ਦਿੱਖ ਦੇ ਰਹੀ ਹੈ ਜੀ ਕੋਠੀ ਨੂੰ।
ਹਾਂਜੀ ਜੀ ਜੀ।
ਬਾਈ ਜੀ, ਆਪਾਂ ਜੇ ਗੱਲ ਕਰੀਏ ਲੱਕੜ ਕਿਹੜੀ ਵਰਤੀ ਗਈ ਹੈ ਜੀ?
ਇਹ ਲੱਕੜ ਸਾਗਵਾਨ ਵਰਤੀ ਗਈ ਹੈ ਸਾਡੀ।
ਗੇਟ ਸਾਗਵਾਨ ਜੀ ਸਾਰੀ?
ਹਾਂਜੀ, ਸਾਰੀ ਸਾਗਵਾਨ ਹੈ।
ਠੀਕ ਹੈ ਜੀ, ਬਹੁਤ ਸੋਹਣਾ ਜੀ। ਲੱਕੜ ਦਾ ਵੀ ਕੰਮ ਸਾਰਾ ਬਾਈ ਉਹ ਜੀ ਕਹਿੰਦੇ ਵੀ ਸਾਗਵਾਨ ਦਾ ਕੀਤਾ ਹੋਇਆ ਜੀ ਕੋਠੀ ਦੇ ਵਿੱਚ।
ਇਹ ਬਾਕੀ ਜਿਹੜਾ ਬੋਰਡ ਵਰਤਿਆ ਗਿਆ ਸਾਰਾ HDMR ਵਰਤਿਆ ਗਿਆ ਹੈਗਾ।
ਜੀ ਜੀ
ਇਹ ਸਾਰਾ ਟੋਟਲੀ ਕੋਠੀ ਦੇ ਵਿੱਚ HDMR ਵਰਤਿਆ ਗਿਆ।
ਜੀ ਜੀ। ਇੱਧਰਲੀ ਸਾਈਡ ਜੀ,
ਇਹ ਆਪਣਾ ਡਰਾਇੰਗ ਰੂਮ ਆ ਗਿਆ ਜੀ।
ਇੱਧਰਲੀ ਸਾਈਡ ਆਪਾਂ ਦੋਸਤੋ ਡਰਾਇੰਗ ਰੂਮ ਦਿਖਾ ਦਿਓ ਜੀ। ਇੱਧਰ ਦੀ ਪੋਰਚ ਵਾਲੀ ਸਾਈਡ ਦੀ ਵੀ ਐਂਟਰੀ ਹੈਗੀ ਹੈ ਜੀ, ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ।
ਹਾਂਜੀ, ਇਹ ਪੋਰਚ ਵਾਲੀ ਸਾਈਡ।
ਇੱਧਰਲੀ ਸਾਈਡ ਦੀ ਵੀ ਦੋ ਡਬਲ, ਇੱਧਰਲੀ ਸਾਈਡ ਦੀ ਵੀ ਐਂਟਰੀ ਹੈ, ਮੇਨ ਐਂਟਰੈਂਸ ਉੱਧਰ ਹੈ ਜੀ।
ਹਾਂਜੀ, ਇਹ ਪੋਰਚ। ਹਾਂਜੀ,
ਆਪਾਂ ਡਰਾਇੰਗ ਰੂਮ ਦੇ ਵਿੱਚ ਖੜੇ ਹਾਂ ਜੀ।
ਬਾਕੀ ਮੋਲਡਿੰਗ ਵਗੈਰਾ ਡਿਜ਼ਾਈਨ ਸਾਰੇ ਕੀਤੇ ਹੋਏ ਆ, ਮੋਲਡਿੰਗ ਟਾਈਪ 'ਚ ਬਣਾਇਆ ਹੋਇਆ।
ਇਹ ਡਿਜ਼ਾਈਨ ਜੀ, ਡਿਜ਼ਾਈਨ ਦੇ ਦਿਖਾ ਦਿਓ ਜੀ ਦੋਸਤੋ, ਡਿਜ਼ਾਈਨ ਬਹੁਤ ਸੋਹਣਾ ਕਰਿਆ। ਬਾਕੀ ਸਾਰਾ ਜਿਵੇਂ ਆਪਾਂ ਕਲਰ ਦਾ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਜੀ, ਕਲਰ ਕੰਬੀਨੇਸ਼ਨ ਵੀ ਬਹੁਤ ਬਾਕਮਾਲ ਹੈ ਜੀ। ਤੇ ਬਾਕੀ POP ਦਾ ਕੰਮ ਆਪਣਾ ਹੋਇਆ ਹੋਇਆ ਜੀ ਕੰਪਲੀਟ ਸਾਰਾ, ਡਾਊਨ ਸੀਲਿੰਗ। ਤੇ ਜੇ ਗੱਲ ਕਰੀਏ ਜੀ ਗਰਾਊਂਡ ਫਲੋਰ ਤੇ ਜੀ ਆਪਣੇ ਕੋਲੇ ਦੋ ਬੈੱਡਰੂਮ ਜੀ,
ਦੋ ਬੈਡਰੂਮ ਹੈ, ਦੋ ਬੈਡਰੂਮ ਨੇ, ਇੱਕ ਡਰਾਇੰਗ ਰੂਮ ਆ ਗਿਆ, ਸਟੋਰ ਆ ਗਿਆ, ਕਿਚਨ ਆ ਗਿਆ ਅਤੇ ਲੌਬੀ ਆ ਗਈ।
ਡਰਾਇੰਗ ਰੂਮ ਹੋ ਗਿਆ ਜੀ, ਜੀ ਜੀ, ਲੋਬੀ ਜੀ।
ਬਾਕੀ ਆਪਾਂ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਹਾਂ। ਅਤੇ ਆਹ ਦੇਖੋ, ਇਹ ਬਾਰ ਬਣਾਇਆ ਹੋਇਆ ਸੀ, ਜਿੱਦਾਂ ਛੋਟਾ ਜਿਹਾ ਬਾਰ ਬਣਾਇਆ ਹੋਇਆ।
ਜੀ ਜੀ, ਬਹੁਤ ਸੋਹਣੀ ਲੁੱਕ ਹੈ ਜੀ, ਆਹ ਦਿਖਾ ਦਿਓ ਜੀ। PVC ਇਹ ਕਿਹੜਾ ਬੋਰਡ ਲੱਗਿਆ?
ਇਹ ਲੂਵਰ ਲੱਗੇ ਨੇ ਸਾਰੇ, ਲੂਵਰ ਲੱਗਾ ਹੈ।
ਹਾਂਜੀ ਹਾਂਜੀ ਹਾਂਜੀ
ਇਹ HDMR board ਵਰਤਿਆ ਗਿਆ ਅਤੇ ਬਾਕੀ ਲੂਵਰ ਲੱਗੇ ਹੋਏ ਨੇ।
ਜੀ ਜੀ, ਤੁਸੀਂ ਦੇਖ ਸਕਦੇ ਹੋ ਦੋਸਤੋ।
ਅਤੇ
ਤੇ ਬਾਕੀ ਆਪਾਂ ਤੁਹਾਨੂੰ ਰੂਮ ਦਿਖਾਉਣਾ ਜੀ ਚੱਲ ਕੇ। ਇਧਰਲੀ ਸਾਈਡ ਜੀ ਜੇ ਗੱਲ ਕਰੀਏ, ਆਪਾਂ ਰੂਮ ਦੇ ਵਿੱਚ ਐਂਟਰ ਕਰ ਗਏ ਜੀ, ਮੇਨ ਰੂਮ ਆ ਗਿਆ ਜੀ। ਦੇਖੋ ਜੀ, ਰੂਮ ਦੇ ਵਿੱਚ ਆਪਾਂ ਨੂੰ ਐਂਟਰ ਕਰਕੇ ਦੇਖੋ ਜੀ, ਇੱਕ ਇੰਟੀਰੀਅਰ ਦਾ ਕੰਮ ਬਾਕਮਾਲ ਹੈ ਜੀ। ਦੇਖ ਸਕਦੇ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਹਾਂ, ਇਹ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਗਾ। ਤੇ ਬਾਈ ਜੀ ਮੇਨ ਇਹਦੇ 'ਚ ਮਤਲਬ ਦੱਸੋ ਜੀ।
ਇਹ ਸਾਰਾ ਹੀ ਸਾਰਾ ਲੱਕੜ ਦੇ ਵਿੱਚ ਵਰਕ ਹੋਇਆ, HDMR board ਵਰਤਿਆ ਗਿਆ ਅਤੇ ਨਾਲ ਸਰਮਾਈਕਾ ਲੱਗਾ ਹੈਗਾ।
ਜੀ ਜੀ
ਇਹ ਸਾਰਾ ਲੱਕੜ ਦੇ ਵਿੱਚ ਹੀ ਵਰਕ ਹੋਇਆ ਹੋਇਆ। ਬਾਕੀ ਲੂਵਰ ਲੱਗੇ ਹੋਏ ਨੇ, ਪੈਨਲ ਬਣੇ ਹੋਏ ਆ, ਲਾਈਟਿੰਗ ਵਗੈਰਾ LED ਵਗੈਰਾ ਲੱਗੀ, ਸਾਰਾ ਪੈਨਲ ਵੱਡੇ ਬਣਾਏ ਗਏ ਨੇ।
ਜੀ, ਇੱਧਰ LED panel ਜੀ। ਜੀ,
ਅਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ। ਇਹ ਦੇਖੋ,
ਲਾਈਟਿੰਗ ਦਾ ਵਰਕ ਬਾਕਮਾਲ ਹੈ ਜੀ। ਮੈਂ ਬਾਈ ਹੋਰੀ, ਅੱਛਾ ਜੀ, ਇੱਧਰ, ਅੱਛਾ ਜੀ, ਹਾਂਜੀ ਬਾਈ ਜੀ,
ਇਹ ਦੇਖੋ, ਇੱਕ ਚੀਜ਼ ਡਿਫਰੈਂਟ ਚੀਜ਼ ਦਿਖਾ ਰਹੇ ਆ। ਇਹ ਦੇਖੋ, ਇਹ ਕਿਸੇ ਨੂੰ ਪਤਾ ਨਹੀਂ ਹੋਏਗਾ ਵੀ ਅੰਦਰ ਕੀ ਹੈ। ਇਹ ਆਪਣੇ ਡਰੈਸਿੰਗ ਰੂਮ ਆ ਗਿਆ ਜੀ।
ਇੱਧਰ ਬਾਈ ਹੋਰਾਂ ਨੇ ਇੱਕ, ਹਾਂਜੀ ਸਰ, ਹਾਂਜੀ,
ਨਾਲ ਆਪਣੇ ਡਰੈਸਿੰਗ ਦੇ ਵਿੱਚ ਜਿੱਦਾਂ ਇਹ ਅਲਮਾਰੀਆਂ ਸਾਡੀਆਂ ਸਲਾਈਡਰ ਆ ਗਈਆਂ ਅਤੇ ਦੋਵੇਂ ਸਾਈਡ ਸਾਡੇ ਹੈਗੇ ਆ।
ਠੀਕ ਹੈ ਜੀ। ਜੀ ਜੀ,
ਅਤੇ ਉਸ ਤੋਂ ਬਾਅਦ ਵਿੱਚ ਇਹ ਸਾਡਾ ਬਾਥਰੂਮ ਇੱਕ ਆ ਜਾਂਦਾ।
ਇੱਧਰਲੀ ਸਾਈਡ ਬਾਥਰੂਮ ਅਟੈਚ ਹੈ ਜੀ, ਦਿਖਾ ਸਕਦੇ ਹੋ ਤੁਸੀਂ, ਸਾਰਾ ਕੰਪਲੀਟ ਹੈ ਜੀ। ਤੇ ਬਾਕੀ ਆਪਾਂ ਦੇਖਦੇ ਹਾਂ ਜਿਵੇਂ ਲਾਈਟਿੰਗ ਦਾ ਵੀ ਸਾਰਾ ਕੰਮ ਬਾਈ ਬਾਕਮਾਲ ਹੈ ਜੀ, ਹਨਾ?
ਹਾਂਜੀ, ਇਹ ਆਪਣੇ ਕਜ਼ਨ ਸੀਗੇ ਮੇਰੇ ਭੂਆ ਜੀ ਦੇ ਬੇਟਾ, ਉਹਨਾਂ ਦਾ ਇਹ ਸਾਰਾ ਕੰਮ ਉਹਨਾਂ ਦਾ ਕੀਤਾ ਹੈਗਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ ਸਰ, ਠੀਕ ਹੈ ਜੀ।
ਹਾਂਜੀ,
ਜੇ ਗੱਲ ਕਰੀਏ ਜੀ ਇਹ ਵਰਕ ਸਾਰਾ ਡਾਊਨ ਸੀਲਿੰਗ।
ਇਹ ਸਾਰਾ ਡਾਊਨ ਸੀਲਿੰਗ ਦੇ ਵਰਗੇ Guri Gharangna ਟੀਮ ਸੀ, ਉਹਨਾਂ ਨੇ ਬੰਦੇ ਭੇਜੇ ਸੀਗੇ ਜੀ।
ਅੱਛਾ ਜੀ, ਠੀਕ ਹੈ ਸਰ, ਠੀਕ ਹੈ ਜੀ।
ਇਹ ਉਹਨਾਂ ਦੇ ਸਾਰੇ ਟੀਮ ਦੇ ਬੰਦੇ ਆਏ ਹੋਏ ਆ।
ਹਾਂਜੀ, ਜਿਵੇਂ ਡਿਜ਼ਾਈਨ ਦਾ ਮਤਲਬ ਤੁਸੀਂ ਦੱਸ ਰਹੇ ਸੀਗੇ ਸਾਰਾ ਨਾ।
ਇਹ ਉਹਨਾਂ ਦਾ ਕੰਮ ਹੋਇਆ ਸਾਰਾ। ਇਹ ਉਹ ਲੱਕੜ ਦਾ ਡਿਜ਼ਾਈਨ ਜਿੱਦਾਂ ਮੇਰੇ ਉਹ ਫਾਦਰ ਇਨ ਲਾਅ ਨੇ ਸਹੁਰਾ ਸਾਹਿਬ, ਇਹ ਸਾਰਾ ਉਹਨਾਂ ਨੇ ਕੀਤਾ।
ਠੀਕ ਹੈ ਜੀ,
ਟੋਟਲੀ ਇੰਟੀਰੀਅਰ ਜਿੰਨਾ ਦਾ ਕੰਮ ਹੋਇਆ ਉਹ ਸਾਰਾ ਉਹਨਾਂ ਨੇ ਕੀਤਾ। ਉਹ ਅਹਿਮਦਗੜ੍ਹ ਤੋਂ ਪਿੱਛੋਂ ਹੈਗੇ ਆ, ਬਿਲੋਂਗ ਕਰਦੇ ਆ, ਅਕਬਰ ਅਲੀ ਨਾਮ ਉਹਨਾਂ ਦਾ।
ਠੀਕ ਜੀ, ਜੀ ਜੀ ਬਾਈ ਜੀ। ਜੀ, ਜਿਵੇਂ ਇੱਧਰ ਆਪਾਂ ਦੇਖ ਰਹੇ ਹਾਂ ਬਾਈ, ਜਿਵੇਂ ਇਹਦੇ ਬਾਰੇ ਆਪਾਂ ਗੱਲ ਕਰੀਏ, ਇਹ ਆਪਾਂ ਨੂੰ ਵਾਲਪੇਪਰ ਲਗਾਏ ਦਿਖਾ ਦਿਓ ਦੋਸਤੋ।
ਵਾਲਪੇਪਰ ਲੱਗਾ ਜੀ। ਹਾਂਜੀ,
ਇਹ ਵੀ ਵਾਲ ਤੇ ਬਹੁਤ ਵਧੀਆ ਕੰਮ ਹੋਇਆ, ਇੱਧਰ ਵਾਲਪੇਪਰ ਵਰਤਿਆ ਗਿਆ ਜੀ।
ਆਹ ਵੈਂਟੀ ਬਣਾਈ ਆ ਬਾਹਰ।
ਹਾਂਜੀ, ਇੱਧਰ ਦੇਖੋ ਜੀ ਪੈਂਟੀ ਏਰੀਆ ਆ ਗਿਆ। ਇੱਧਰ ਬਾਥਰੂਮ ਜੀ,
ਹਾਂਜੀ, ਇਹ ਬਾਥਰੂਮ ਉੱਤੇ ਹੈਗਾ।
ਇੱਧਰ ਸਰ ਦਿਖਾ ਦਿਓ ਜੀ।
ਇਹ ਸਾਰਾ ਇੱਕ ਕਜਾਰੀਆ ਦਾ ਹੀ ਕੰਮ ਹੋਇਆ, ਸਾਰਾ ਕਜਾਰੀਆ ਵਰਕ ਹੋਇਆ ਹੈ
ਠੀਕ ਹੈ ਜੀ, ਟਾਇਲ ਵਰਕ ਸਾਰਾ ਤੁਸੀਂ ਦੇਖ ਸਕਦੇ ਹੋ। ਬਾਈ ਹੋਰੀ ਪਹਿਲਾਂ ਵੀ ਦੱਸ ਚੁੱਕੇ ਨੇ ਜੀ, ਕਜਾਰੀਆ ਦੀ ਟਾਇਲ ਸਾਰੀ ਵਰਤੀ ਗਈ ਹੈ ਜੀ। ਬਾਕੀ ਜਿਵੇਂ ਜੈਗੁਆਰ ਕੰਪਨੀ ਦਾ ਤੁਸੀਂ ਕਹਿ ਰਹੇ ਹੋ,
ਸਾਰੇ। ਹਾਂਜੀ, ਸਾਰਾ ਜੈਗੁਆਰ ਦਾ ਕੰਮ ਹੋਇਆ ਜੀ ਜਿੰਨਾ ਵੀ।
ਫਿਟਿੰਗ ਦਾ ਸਾਰਾ।
ਹਾਂ, ਸਾਰੀ ਫਿਟਿੰਗ ਦਾ ਜੈਗੁਆਰ ਲੱਗੀ ਆ,
ਠੀਕ ਹੈ ਜੀ।
ਟੋਟਲੀ ਜੈਗੁਆਰ ਦਾ ਕੰਮ ਹੋਇਆ ਹੈਗਾ।
ਜੀ, ਜੇ ਗੱਲ ਕਰੀਏ ਜੀ ਇੱਧਰ ਬਾਈ ਜੀ।
ਇਹ ਆਪਣਾ ਸਟੋਰ ਹੈਗਾ ਜੀ, ਇਹ ਸਟੋਰ ਰੱਖਿਆ ਹੈਗਾ।
ਅੱਛਾ ਜੀ, ਇੱਧਰ ਸਟੋਰ ਜੀ,
ਇਹਦਾ ਅਲਮਾਰੀਆਂ ਵਗੈਰਾ ਸਾਰੇ ਬਣਾਈਆਂ ਹੋਈਆਂ ਨੇ।
ਇੱਧਰ ਬਾਈ ਨੇ ਸਟੋਰ ਦਾ ਹੀ ਪਲਾਨ ਇਹਦੇ ਵਿੱਚ।
ਹਾਂਜੀ
ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਗਰਾਊਂਡ ਫਲੋਰ ਦਾ ਆਪਾਂ ਦੇਖ ਚੁੱਕੇ ਹਾਂ। ਇੱਧਰ ਸੈਕੰਡ ਬੈੱਡਰੂਮ ਹੈ ਜੀ।
ਹਾਂਜੀ,
ਇਹ ਬੈੱਡਰੂਮ ਦਾ ਵੀ ਸਾਈਜ਼ ਜੀ ਬੈੱਡਰੂਮ ਦੇ ਮਤਲਬ।
ਸਾਈਜ਼ ਸੇਮ ਆ ਜੀ। ਇਹਦੇ ਵਿੱਚ ਸਿਰਫ ਕੀ ਆ ਵੀ ਇਹ ਆਪਾਂ ਨੂੰ ਵੱਡੀ ਅਲਮਾਰੀ ਦਿੱਤੀ ਗਈ ਆ ਅਤੇ ਇਹਦੇ ਵਿੱਚ ਜਿੱਦਾਂ ਵੱਡੀ ਅਲਮਾਰੀ ਬਣਾਈ ਆ, ਬਾਕੀ ਬੈੱਡ ਵਗੈਰਾ ਸਾਰਾ ਡਿਜ਼ਾਈਨ ਵਗੈਰਾ ਕੀਤਾ ਗਿਆ ਇਹਦੇ 'ਚ।
ਅੱਛਾ ਜੀ, ਠੀਕ ਹੈ ਜੀ। ਜੀ
ਸੇਮ ਉਹੀ ਵਰਕ, ਰੂਮ ਸਾਰੇ ਸੇਮ ਹੀ ਆ।
ਜੀ, 16 ਬਾਈ 12 ਦੇ, ਠੀਕ ਹੈ ਜੀ।
ਇਹ 16 ਬਾਈ 12 ਦੇ ਰੂਮ ਹੈਗੇ ਸਾਰੇ। ਜੀ ਜੀ ਜੀ।
ਗਰਾਊਂਡ ਫਲੋਰ ਦਾ 1300 ਸਕੁਅਰ ਫੁੱਟ ਏਰੀਆ ਬਣਦਾ ਜੀ, ਜੋ ਤੁਹਾਨੂੰ ਦਿਖਾ ਚੁੱਕੇ ਹਾਂ ਆਪਾਂ। ਗਰਾਊਂਡ ਫਲੋਰ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਸਾਰਾ, ਇੰਟੀਰੀਅਰ ਵਰਕ ਵੀ ਬਾਕਮਾਲ ਹੈ ਜੀ। ਤੇ ਬਾਕੀ ਲੱਕੜ ਸਾਰੀ ਸਾਗਵਾਨ ਦੀ ਸਾਰੀ ਕੋਠੀ ਦੇ ਵਿੱਚ ਵਰਤੀ ਗਈ ਹੈ ਜੀ।
ਇੱਕ ਆ ਵੀ ਆਪਾਂ ਮਿਰਰ ਬਣਾਇਆ ਗਿਆ ਹੈਗਾ।
ਅੱਛਾ ਜੀ, ਇੱਧਰ ਦਿਖਾ ਦਿਓ
ਇਹ ਸਾਰਾ ਸ਼ੀਸ਼ੇ ਦਾ ਡਿਜ਼ਾਈਨ ਕਟਿੰਗ ਕਰਕੇ ਲਗਾਇਆ
ਜੀ। ਦੋਸਤੋ ਆਪਾਂ ਫਸਟ ਫਲੋਰ ਤੇ ਚੱਲਦੇ ਹਾਂ ਜੀ।
ਜੀ। ਚਲਿਏ,
ਹਾਂਜੀ ਬਾਈ ਜੀ, ਜੇ ਗੱਲ ਕਰੀਏ।
ਸਟੇਅਰ ਸੈਂਸਰ ਹੈਗਾ ਜੀ ਇਹ।
ਹਾਂਜੀ
ਜਦੋਂ ਆਪਾਂ ਨਾਲ ਚੱਲਦੇ ਜਾਵਾਂਗੇ, ਇਹ ਸਟੇਅਰ ਦੇ ਨਾਲ ਸੈਂਸਰ ਆਪਣੇ ਤੁਰਦੇ ਜਾਣਗੇ।
ਜੀ, ਇਹ ਵੀ ਬਹੁਤ ਸੋਹਣਾ ਹੈਗਾ ਜੀ।
ਹਾਂਜੀ,
ਤੇ ਬਾਕੀ ਇਹਦੇ ਤੇ
ਇਹ ਸਾਰਾ ਆਪਣੇ ਪੱਥਰ ਲੱਗਾ ਹੈ ਜੀ।
ਹਾਂਜੀ
ਇਹ ਵੀ ਟੋਪ ਦਾ ਲਾਇਆ ਉਹਨਾਂ ਨੇ। ਇਹ ਬਲੈਕ ਮਾਰਬਲ ਹੈਗਾ ਸੀ।
ਜੀ ਜੀ, ਇਹ ਇੱਧਰ ਗੱਲ ਕਰੀਏ ਦੋਸਤੋ, ਬਾਈ ਜੀ ਹੋਰ ਕਹਿੰਦੇ ਜਿਵੇਂ ਬਾਲ ਤੇ ਹਜੇ ਕੰਮ ਹੋਣ ਵਾਲਾ ਗਾ ਤੇ ਹਜੇ।
ਇਹ ਰਹਿੰਦਾ ਹੈ ਜੀ। ਇਹ ਹਾਲੇ ਸਾਨੂੰ ਥੋੜ੍ਹਾ ਟਾਈਮ ਹੀ ਹੋਇਆ ਮਤਲਬ ਐਂਟਰੀ ਕੀਤੇ ਆ, ਇਸ ਕਰਕੇ ਥੋੜ੍ਹਾ ਥੋੜ੍ਹਾ ਡਿਜ਼ਾਈਨ ਵਗੈਰਾ ਰਹਿੰਦੇ ਆ, ਇਹ ਤਿਆਰ ਕਰਨ ਵਾਲੇ ਹਜੇ ਆਪਾਂ।
ਅੱਛਾ ਜੀ, ਹਾਂਜੀ, ਇੱਧਰ ਤੇ ਹਜੇ ਬਾਲ ਤੇ ਕੰਮ ਹੋਣ ਵਾਲਾ ਰਹਿੰਦਾ ਜੀ।
ਬਾਕੀ ਇਹ ਝੂਮਰ ਦੇਖ ਸਕਦੇ ਤੁਸੀਂ।
ਇੱਧਰ ਝੂਮਰ ਦੇਖੋ ਜੀ, ਕੋਠੀ ਦੀ ਲੁੱਕ ਨੂੰ ਚਾਰ ਚੰਨ ਹੋਰ ਲਾਉਂਦਾ ਜੀ, ਜਿਵੇਂ ਆਪਾਂ ਦੇਖ ਸਕਦੇ ਹਾਂ, ਬਹੁਤ ਸੋਹਣਾ ਹੈ ਜੀ ਇਹਨੇ।
ਤੇ ਇੱਧਰ ਬਾਈ ਹੋਰਾਂ ਨੇ ਗ੍ਰਿਲ ਲਾਈ ਹੋਈ ਹੈ। ਤੇ ਹੁਣ ਦੋਸਤੋ ਆਪਾਂ ਫਸਟ ਫਲੋਰ ਦੇ ਵਿੱਚ ਆ ਚੁੱਕੇ ਹਾਂ ਜੀ, ਤੇ ਤੁਸੀਂ ਦੇਖ ਸਕਦੇ ਹੋ ਗਰਾਊਂਡ ਫਲੋਰ ਦਾ ਪਲਾਨ ਤੁਸੀਂ ਦੇਖ ਚੁੱਕੇ ਹੋ ਜੀ। ਤੇ ਫਸਟ ਫਲੋਰ ਤੇ ਗੱਲ ਕਰੀਏ ਬਾਈ ਜੀ।
ਫਸਟ ਫਲੋਰ 'ਤੇ ਆਪਣੇ ਤਿੰਨ ਬੈੱਡਰੂਮ ਨੇ, ਲੌਬੀ ਆ ਤੇ ਦੋ ਪੋਰਚ ਨੇ।
ਜੀ। ਜੀ ਬਾਈ ਜੀ, ਟੋਟਲ ਏਰੀਆ 1200 ਸਕੁਅਰ ਫੁੱਟ ਜੀ, 1200 ਸਕੁਅਰ ਫੁੱਟ ਕਵਰ ਹੈ ਜੀ।
ਹਾਂਜੀ, ਇਹ ਤੁਸੀਂ ਪਹਿਲਾਂ ਇਹ 1200 ਸਕੁਅਰ ਫੁੱਟ ਹੈਗਾ। ਇਹ ਆਪਾਂ ਬੈੱਡਰੂਮ,
ਤੇ ਹੁਣ ਆਪਾਂ ਬੈੱਡਰੂਮ ਦੇ ਵਿੱਚ ਐਂਟਰ ਕਰਦੇ ਹਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ ਇੰਟੀਰੀਅਰ ਵਰਕ ਇੱਥੇ ਵੀ ਬਾਕਮਾਲ ਹੈ ਜੀ ਸਾਰਾ। ਬਾਕੀ ਜਿਵੇਂ ਆਪਾਂ
ਇਹ ਚੀਜ਼ ਉਹ ਸੇਮ ਜਿਹੜੀ ਨੀਚੇ ਤੁਸੀਂ ਦੇਖ ਕੇ ਆਏ ਹੋ, ਇਹ ਸੇਮ ਉਹਦਾ ਹੀ ਕਨਸੈਪਟ ਹੈ।
ਸੇਮ ਕਨਸੈਪਟ। ਅੱਛਾ, ਮਤਲਬ ਜਦੋਂ ਇਦਾਂ ਲੱਗਿਆ ਹੁੰਦਾ ਜੀ ਆਪਾਂ ਮਤਲਬ ਹਾਂਜੀ, ਬਿਲਕੁਲ ਵੀ ਨਹੀਂ ਹੈ ਨਾ।
ਅੰਦਰ ਡਰੈਸਿੰਗ, ਮਤਲਬ ਜੱਜਮੈਂਟ ਨਹੀਂ ਹੁੰਦੀ ਵੀ ਕੀ ਹੈਗਾ ਇਹ। ਹਾਂਜੀ,
ਤੇ ਇਹ ਵੀ ਇੱਕ ਬਹੁਤ ਵਧੀਆ ਪਲਾਨ ਹੈ। ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਜੇ ਗੱਲ ਕਰੀਏ ਇੱਧਰ ਨਾਲ ਸੇਮ ਡਰੈਸਿੰਗ ਆ ਗਿਆ ਜੀ ਤੇ ਨਾਲ ਬਾਥਰੂਮ ਅਟੈਚ ਹੈ ਜੀ।
ਡਰੈਸਿੰਗ ਬਣਿਆ,
ਇੱਧਰ ਦਿਖਾ ਦਿਓ ਜੀ।
ਰੂਮ ਸੇਮ ਸਾਈਜ਼ ਆ, 12 ਬਾਈ 16 ਹੀ ਆ।
ਜੀ। ਅੱਛਾ ਜੀ, ਠੀਕ ਹੈ ਜੀ।
ਸੇਮ ਜਿੱਦਾਂ ਨੀਚੇ ਹੈਗਾ ਉਹੀ ਚੀਜ਼ ਉੱਪਰ ਬਣਾਈ ਹੈ, ਬਸ ਇਹ ਡਿਜ਼ਾਈਨ 'ਚ ਥੋੜ੍ਹਾ ਜਿਹਾ ਫਰਕ ਹੈਗਾ।
ਜੀ ਜੀ
ਇਹ 'ਚ ਵੀ ਸਾਰਾ ਲੱਕੜ ਦਾ ਹੀ ਵਰਕ ਹੋਇਆ ਅਤੇ ਸਾਰਾ HDMI board ਵਰਤਿਆ ਗਿਆ ਹੈਗਾ।
ਜੀ ਬਾਈ ਜੀ। ਜੀ, ਆਹ ਦਿਖਾ ਸਕਦੇ ਹੋ ਦੋਸਤੋ, ਇੱਧਰ ਬੈੱਡਰੂਮ ਦੀ ਲੁੱਕ ਇੱਕ ਹੋਰ ਵੀ ਸੋਹਣੀ ਲੱਗਦੀ ਹੈ ਜੀ ਨਾ, ਇੰਟੀਰੀਅਰ ਵਰਕ ਵਧੀਆ ਹੋਇਆ ਹੁੰਦਾ।
ਜੀ।
ਤੇ ਇੱਧਰ LED panel ਇਹ ਵੀ
ਹਾਂਜੀ, ਇਹ ਵੀ ਸੇਮ ਉੱਦਾਂ ਹੀ ਨੀਚੇ ਨੂੰ ਵੱਡਾ ਹੈਗਾ, ਕਾਫੀ ਰੱਖਿਆ ਗਿਆ ਸਾਈਜ਼।
ਜੀ।
ਉਹ ਵੀ ਸਾਨੂੰ ਥੋੜ੍ਹਾ ਜਿਹਾ ਸਾਈਜ਼ ਵੱਡੇ ਪਸੰਦ ਸੀ ਸ਼ੁਰੂ ਤੋਂ ਹੀ, ਕਿਉਂਕਿ ਇਹ ਸਾਨੂੰ ਸੋਹਣਾ ਲੱਗਿਆ, ਇਸ ਕਰਕੇ ਅਸੀਂ ਇਹ ਸਾਈਜ਼ ਬਣਾਇਆ ਸੀਗਾ।
ਨਹੀਂ, ਸਹੀ ਸਹੀ, ਖੁੱਲ੍ਹੇ ਸਾਈਜ਼, ਰੂਮ ਦੇ ਸਾਈਜ਼ ਖੁੱਲ੍ਹੇ ਬਣੇ ਹੋਏ ਦੋਸਤੋ, 12 ਬਾਈ 16 ਜੀ, 16 ਦੇ ਸਾਈਜ਼ ਜੀ।
ਜੀ। 16 ਦਾ ਜੀ, 12 ਬਾਈ 16।
ਹਾਂਜੀ ਦੋਸਤੋ, ਤੇ ਬਾਕੀ ਆਪਾਂ ਹੁਣ
ਇਹ ਲੌਬੀ ਦੇ ਵਿੱਚ ਬਾਥਰੂਮ ਆ ਗਿਆ ਜੀ।
ਇੱਧਰ ਲੋਬੀ ਨਾਲ ਜੀ ਬਾਥਰੂਮ ਅਟੈਚ ਜੀ।
ਇਹਦੀ ਸੀਲਿੰਗ ਸ਼ੀਟ ਲਾਈ ਗਈ ਹੈ ਦੂਸਰੀ।
ਅੱਛਾ ਜੀ, ਇੱਧਰ ਵੀ ਸਾਰਾ।
ਇਹ ਵੀ ਸਾਰਾ ਕਜਾਰੀਆ ਵਰਕ ਹੋਇਆ ਜੀ।
ਹਾਂਜੀ, ਇੱਧਰਲੀ ਸਾਈਡ ਗੱਲ ਕਰੀਏ ਜੀ।
ਇਹ ਇੱਕ ਆਪਾਂ ਗੈਸਟ ਰੂਮ ਬਣਾਏ ਗਏ ਨੇ ਜੀ, ਜਿੱਦਾਂ ਗੈਸਟ ਵਗੈਰਾ ਆਉਂਦੇ ਤੇ ਉਹਨਾਂ ਵਾਸਤੇ ਰੂਮ ਤਿਆਰ ਕੀਤੇ ਗਏ ਨੇ।
ਜੀ ਜੀ ਹਾਂਜੀ ਦੋਸਤੋ,
ਇਹਦੇ ਵਿੱਚ ਵੀ ਸਾਰਾ ਡਿਜ਼ਾਈਨ ਹੋਇਆ ਹੈ।
ਇੱਧਰ ਗੈਸਟ ਰੂਮ ਤਿਆਰ ਕੀਤਾ ਬਾਈ ਜੀ ਹੋਰਾਂ ਨੇ ਜੀ। ਇਹਦਾ ਵੀ ਪਲਾਨ ਬਹੁਤ ਸੋਹਣਾ ਹੈਗਾ ਜੀ। ਤੇ
ਇਹ ਵੀ ਥੋੜ੍ਹਾ ਬਹੁਤ ਹਾਲੇ ਇਹਦਾ ਵਰਕ ਰਹਿੰਦਾ, ਕੰਮ ਕਰ ਚੱਲਦਾ ਪਿਆ, ਥੋੜ੍ਹਾ ਬਹੁਤ ਕੰਮ ਰਹਿੰਦਾ ਹੈਗਾ।
ਹਾਂਜੀ ਜੀ ਬਾਈ ਜੀ, ਹਜੇ ਬਾਈ ਹੋਰੀ ਕਹਿੰਦੇ ਕੰਮ ਹਜੇ ਕਰਨਾ ਜੀ ਹੋਰ, ਮਤਲਬ ਚੱਲ ਰਿਹਾ ਕੰਮ। ਤੇ ਇਸ ਸਾਈਡ ਜੀ
ਇੱਕ ਬੈੱਡਰੂਮ ਇਹ ਆ ਗਿਆ ਜੀ।
ਇੱਕ ਬੈੱਡਰੂਮ ਇੱਧਰ ਆ ਦੋਸਤੋ, ਇੱਕ ਬੈੱਡਰੂਮ ਇੱਧਰ ਤੁਸੀਂ ਦੇਖ ਸਕਦੇ ਹੋ। ਇਹਨੂੰ ਬਾਈ ਹੋਰੀ ਜਿਵੇਂ ਮੰਨ ਲਓ ਵੀ ਸਟੱਡੀ ਦੇ ਬੇਸ ਤੇ ਵੀ ਆਪਾਂ ਯੂਜ਼ ਕਰ ਸਕਦੇ ਹਾਂ ਨਾ।
ਜੀ, ਸਟੱਡੀ ਵਗੈਰਾ, ਜਿੱਦਾਂ ਗੇਮਿੰਗ ਵਗੈਰਾ ਬੱਚੇ ਵਗੈਰਾ ਖੇਡਦੇ ਆ, ਉਹਨਾਂ ਵਾਸਤੇ ਸਪੈਸ਼ਲ ਇੱਕ ਵੱਖਰਾ ਰੂਮ ਬਣਾ ਕੇ ਦਿੱਤਾ ਹੈ।
ਹਾਂਜੀ ਜੀ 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 ਹਾਂਜੀ ਦੋਸਤੋ, ਜਿਵੇਂ ਆਪਾਂ ਜੀ ਗਰਾਊਂਡ ਫਲੋਰ ਪਲਾਨ ਵੀ ਦੇਖ ਚੁੱਕੇ ਹਾਂ ਜੀ, ਫਸਟ ਫਲੋਰ ਵੀ ਦੇਖ ਚੁੱਕੇ ਹਾਂ। ਹੁਣ ਆਪਾਂ ਇੱਧਰ ਜੀ ਪੋਰਚ,
ਇਹ ਪੋਰਚ ਆ ਜਾਂਦਾ ਜੀ ਇੱਦਾਂ ਆਪਣੇ, ਇੱਦਾਂ ਇਹਨੂੰ ਬਰਾਂਡਾ ਕਹਿ ਦਿੰਦੇ ਆ।
ਬਰਾਂਡਾ ਵੀ ਕਹਿ ਸਕਦੇ ਹਾਂ ਨਾ ਜੀ।
ਹਾਂਜੀ, ਇਹ ਪੋਰਚ ਏਰੀਆ ਆ ਗਿਆ।
ਜੀ ਇਹ
ਇਹ ਬਾਹਰ ਖੁੱਲ੍ਹਾ ਡੁੱਲਾ ਹਵਾਦਾਰ ਬਣਾਇਆ ਹੈਗਾ।
ਹਾਂਜੀ, ਇੱਕ ਕੋਠੀ ਦਿੱਖ ਦੇ ਵਿੱਚ ਇਹਦੇ ਵੀ ਇੱਕ ਚਾਰ ਚੈਨਲ ਆਉਂਦਾ ਜੀ ਇਹ, ਮਤਲਬ ਇਹ ਲੁੱਕ ਵੀ ਬਹੁਤ ਸੋਹਣੀ ਬਣਤਰ ਦਿੰਦਾ ਜੀ ਬਰਾਂਡਾ, ਜਿਵੇਂ ਆਪਾਂ ਕਹਿ ਸਕਦੇ ਹਾਂ।
ਹਾਂਜੀ, ਬਿਲਕੁਲ ਬਿਲਕੁਲ।
ਸਾਰੀ ਕੋਠੀ ਦੀ ਮਤਲਬ ਫਰੰਟ ਐਲੀਵੇਸ਼ਨ ਬਹੁਤ ਸੋਹਣਾ ਨਿਕਲਦਾ ਜੀ ਇਹਦੇ ਨਾਲ।
ਇਹ ਤਾਂ ਇਹ ਆ ਵੀ ਨਾਲੇ ਵਿਊ ਵਧੀਆ ਆਉਂਦਾ, ਲਾਗੇ ਬੰਨੇ ਦੇਖ ਕੇ ਵਿਊ ਵਧੀਆ ਲੱਗ ਜਾਂਦਾ।
ਹਾਂਜੀ, ਇੱਧਰ ਤੁਸੀਂ ਦੇਖ ਸਕਦੇ ਹੋ ਦੋਸਤੋ।
ਇਹ
ਇਹ ਸਾਰਾ ਆਪਣੇ ਦੂਜਾ ਜਾਲੀ ਦਾ ਕੰਮ ਕੀਤਾ ਗਿਆ ਗਾ।
ਹਾਂਜੀ,
ਇਹ ਵੀ guri gharangna ਦੀ ਟੀਮ ਨੇ ਸਾਨੂੰ ਇਹ ਦੱਸਿਆ ਸੀਗਾ ਅਤੇ ਉਹਦੇ ਵਿੱਚੋਂ ਇਹ ਪਹਿਲਾਂ ਅਸੀਂ ਗਰਿੱਲ ਬਾਰੇ ਕਹਿੰਦੇ ਸੀਗੇ, ਮਤਲਬ ਸਟੀਲ ਦੀ ਗਰਿੱਲ, ਫਿਰ ਅਸੀਂ ਉਹ ਕਹਿੰਦੇ ਵੀ ਨਹੀਂ, ਤੁਸੀਂ ਆਹ ਚੀਜ਼ ਵਰਕ ਸਟਾਰਟ ਕਰੋ।
ਅੱਛਾ ਅੱਛਾ ਦੋਸਤੋ ਇੱਧਰ ਜੀ, ਹਾਂਜੀ
ਜਦੋਂ ਇਹ ਕੀਤਾ ਤਾਂ ਇਹਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ, ਚਾਰ ਚੰਦ ਲੱਗ ਗਏ ਇਹਨੂੰ।
ਹਾਂਜੀ ਹਾਂਜੀ ਹਾਂਜੀ। ਜੇ ਆਪਾਂ ਦੇਖੀਏ ਤਾਂ ਮਤਲਬ ਜਾਲੀ ਨਾਲ ਇੱਕ ਪੁਰਾਤਨ ਲੁੱਕ, ਬਹੁਤ ਵਧੀਆ ਲੁੱਕ ਨਿਕਲੀ ਜੀ ਨੇ ਇਹ ਇੱਕ ਅਲੱਗ ਤੋਂ ਹੀ।
ਪਰ ਹਾਂ ਜੀ ਹਾਂ, ਚੀਜ਼ ਸੋਹਣੀ ਨਿਕਲ ਗਈ
ਹੁਣ ਜਿਵੇਂ ਚੱਲ ਰਿਹਾ ਜੀ ਜਾਲੀ ਪਾਵਿਆਂ ਦਾ ਚੱਲ ਰਿਹਾ ਜੀ, ਹੈ ਨਾ।
ਬਿਲਕੁਲ।
ਹਾਂਜੀ ਦੋਸਤੋ, ਜਿਵੇਂ ਆਪਾਂ ਗੱਲ ਕਰੀਏ ਵੀਰੇ ਵੀ ਰਾਤ ਦਾ, ਮਤਲਬ ਰਾਤ ਨੂੰ ਤਾਂ ਇੱਕ ਲਾਈਟਿੰਗ ਦਾ ਹੋਰ ਵੀ ਜ਼ਿਆਦਾ ਸੋਹਣਾ।
ਇਹ ਹੋਰ ਵੀ ਜ਼ਿਆਦਾ ਸੋਹਣਾ ਲੱਗਦਾ ਹੈਗਾ ਜੀ। ਇਹ ਦੇਖ ਸਕਦੇ ਹੋ ਤੁਸੀਂ ਕਿੰਨੀ ਲਾਈਟ ਚੱਲ ਰਹੀ ਆ, ਪ੍ਰੋਪਰ ਲਾਈਟ ਲੱਗੀ ਹੈ, ਕਿਉਂਕਿ ਇਹਦਾ ਬਹੁਤ ਚਾਰ ਚੰਦ ਲੱਗਦਾ, ਦੂਰੋਂ ਹੀ ਪਤਾ ਲੱਗ ਜਾਂਦਾ ਕੰਸੈਪਟ ਕੋਠੀ ਦਾ ਵੀ ਵਾਕਈ ਚੀਜ਼ ਲੱਗੀ ਹੋਈ ਹੈਗੀ, ਕਿਉਂਕਿ ਪ੍ਰੋਪਰ ਲਾਈਟਿੰਗ ਵਗੈਰਾ ਹੋਈ ਆ ਸਾਰੀ।
ਹਾਂਜੀ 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 ਜੀ ਜੀ
ਤੁਸੀਂ ਬਾਹਰ ਦੇਖ ਸਕਦੇ ਹੋ, ਬਾਹਰ ਵੀ ਲਾਈਟਾਂ ਵਗੈਰਾ ਹੈ ਚੱਲ ਰਹੀਆਂ ਨੇ, ਉੱਪਰ ਵੀ ਪ੍ਰੋਪਰ ਲਾਈਟ ਚੱਲ ਰਹੀ ਆ।
ਜੀ ਜੀ। ਲਾਈਟਿੰਗ ਦਾ ਦ੍ਰਿਸ਼ ਹੋਰ ਵੀ ਸੋਹਣਾ ਲੱਗ ਰਿਹਾ ਜੀ ਦੇਖ ਕੇ, ਜੇ ਆਪਾਂ ਦੇਖਿਆ ਜਾਵੇ ਤੇ ਰਾਤ ਦਾ ਵਿਊ ਤੁਸੀਂ ਦੇਖ ਸਕਦੇ ਹੋਗੇ।
ਬਿਲਕੁਲ ਬਿਲਕੁਲ ਜੀ ਜੀ। ਇਹ ਜਿੱਦਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਵੀ ਇਹ ਸਾਰਾ ਕੰਸੈਪਟ ਹੋਇਆ, ਇਹ guri gharangna ਦੀ ਟੀਮ ਵੱਲੋਂ ਹੋਇਆ ਹੈਗਾ। ਅਤੇ ਇਹਦੇ ਵਿੱਚ ਕੀ ਸੀਗਾ ਵੀ ਜਦੋਂ ਅਸੀਂ ਗੁਰੀ ਬਾਈ ਦੀ ਇੱਕ ਵੀਡੀਓ ਦੇਖੀ ਸੀਗੀ, ਉਹਦੇ ਵਿੱਚ ਸਾਨੂੰ ਬਹੁਤ ਸੋਹਣੀ ਲੱਗੀ ਕੋਠੀ। ਉਹ ਸੋਹਣੀ ਲੱਗਣ ਦੇ ਕਾਰਨ ਮੈਂ ਗੁਰੀ ਬਾਈ ਨਾਲ ਗੱਲ ਹੋਈ ਸਾਡੀ ਅਤੇ ਅਸੀਂ ਕਿਹਾ ਵੀ ਬਾਈ ਜੀ ਇਹੀ ਇਸੀ ਚੀਜ਼ ਬਣਾਉਣੀ ਹੈਗੀ। ਫਿਰ ਸਾਰੀ ਜਿੰਨੀ ਵੀ ਟੋਟਲ ਇਹਦੇ ਵਿੱਚ ਜੋ ਵੀ ਆਪਣੇ ਹੋਇਆ ਗਾ, ਜਿੰਨਾ ਵੀ ਨਕਸ਼ਾ ਵਗੈਰਾ ਬਣਿਆ, ਜੋ ਵੀ ਕੰਮ ਹੋਇਆ, ਸਾਰਾ ਸਾਨੂੰ ਗੁਰੀ ਬਾਈ ਨੇ ਦੱਸਿਆ। ਫਿਰ ਅਸੀਂ ਉਸ ਹਿਸਾਬ ਨਾਲ ਇਹ ਕੋਠੀ ਤਿਆਰ ਕੀਤੀ ਹੈ ਜੀ। ਬਾਕੀ ਇਸ ਚੀਜ਼ ਦੇ ਵਿੱਚ ਤੁਸੀਂ ਹੋਰ ਵੀ ਦੇਖ ਸਕਦੇ ਹੋ, ਕਾਫੀ ਚੀਜ਼ਾਂ ਬਣੀਆਂ ਹੋਈਆਂ ਨੇ, ਲੁੱਕ ਵਾਈਜ਼ ਬਹੁਤ ਸੋਹਣੀ ਲੱਗਦੀਆਂ ਨੇ ਇਹ ਚੀਜ਼ਾਂ ਸਾਰੀਆਂ। ਵੈਸੇ ਲਗਭਗ ਮੈਨੂੰ ਗੁਰੀ ਬਾਈ ਦਾ ਚਲੋ ਮਾਣ ਹੈ ਸਾਨੂੰ ਉਹਨਾਂ 'ਤੇ, ਕਿਉਂਕਿ ਉਹਨਾਂ 'ਤੇ ਸਾਨੂੰ ਬਹੁਤ ਮਾਣ ਹੈ, ਇਸ ਕਰਕੇ ਅਸੀਂ ਇਹ ਸਾਰੀ ਚੀਜ਼ ਤਿਆਰ ਕਰ ਚੁੱਕੇ ਹਾਂ।
ਹਾਂਜੀ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਜੀ ਬਿਜਲੀ ਦੀ ਫਿਟਿੰਗ ਦਾ ਮੰਨ ਲਓ ਆਪਾਂ ਜੀ ਕਿਹੜਾ ਮਤਲਬ ਸਮਾਨ ਕਿਹੜੀ ਕੰਪਨੀ?
ਇਹ ਸਾਰਾ ਨਿਰੋਲ ਕੰਪਨੀ ਦਾ ਯੂਜ਼ ਹੋਇਆ ਹੈਗਾ।
ਜੀ ਜੀ ਬਾਈ ਜੀ
ਜਿੰਨਾ ਵੀ ਕੰਸੈਪਟ ਸਾਰਾ ਨਿਰੋਲ ਦਾ ਹੀ ਲਗਭਗ ਅਸੀਂ ਯੂਜ਼ ਕੀਤਾ ਹੈਗਾ।
ਜੀ
ਵਿੱਚ ਤੱਕ ਲਾਈਟਿੰਗ ਜਿੰਨੀ ਵੀ ਸਾਰੀ ਲੱਗੀ, ਲਾਈਟ ਜੈਗਵਾਰ ਦੀ ਲੱਗੀਆਂ ਹੋਈਆਂ ਨੇ, ਸਾਰੇ ਜੈਗਵਾਰ ਦੀਆਂ ਹੈਗੀਆਂ।
ਜੀ ਜੀ ਬਾਈ ਜੀ,
ਅਤੇ ਇਹ ਬਾਕੀ ਸਾਡੇ ਕਜ਼ਨ ਸੀਗੇ, ਮੇਰੇ ਭੂਆ ਜੀ ਦਾ ਬੇਟਾ ਹੈਗਾ, ਅਤੇ ਉਹ ਧੂਰੀ ਤੋਂ ਨੇ ਲਾਗੇ, ਉਹਨਾਂ ਦਾ ਸਾਰਾ ਸਕੀਲ ਇਲੈਕਟ੍ਰੋਨਿਕ ਹੈਗਾ ਉਹਨਾਂ ਦਾ, ਅਤੇ ਉਹਨਾਂ ਨੇ ਸਾਰਾ ਹੀ ਇਹ ਸਾਰਾ ਸਾਨੂੰ ਤਿਆਰ ਕਰਕੇ ਦਿੱਤਾ ਹੈਗਾ ਸਾਰਾ।
ਹਾਂਜੀ ਜੀ ਜੀ ਜੀ। ਨਹੀਂ, ਬਹੁਤ ਸੋਹਣਾ ਕੰਮ ਹੋਇਆ ਹੋਇਆ ਜੀ। ਤੇ ਬਾਕੀ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ ਦੋਸਤੋ, ਗਰਾਊਂਡ ਫਲੋਰ ਵੀ ਦਿਖਾ ਚੁੱਕੇ ਹਾਂ। ਜੇ ਆਪਾਂ ਗੱਲ ਕਰੀਏ ਜੀ ਹੁਣ ਫਸਟ ਫਲੋਰ ਤੇ 1200 ਸਕੁਅਰ ਫੁੱਟ ਹੈ ਜੀ, 3 ਬੈੱਡਰੂਮ ਨੇ ਦੋਸਤੋ।
ਜੀ
ਜਿਵੇਂ ਕਿ ਰੂਮ ਦੇ ਨਾਲ ਬਾਥਰੂਮ ਵੀ ਅਟੈਚ, ਇੱਧਰ ਲੋਬੀ ਦੇ ਨਾਲ ਵੀ ਬਾਥਰੂਮ ਅਟੈਚ ਹੈਗਾ ਜੀ, ਹੈ ਨਾ।
ਜੀ।
ਜਿਵੇਂ 2 ਬੈੱਡਰੂਮ ਕਹਿ ਸਕਦੇ, ਇੱਕ ਸਟੱਡੀ ਰੂਮ ਕਹਿ ਸਕਦੇ ਜੀ, ਹੈ ਨਾ।
ਹਾਂਜੀ ਹਾਂਜੀ, ਸਟੱਡੀ ਰੂਮ ਹੋ ਗਿਆ।
ਉਸ ਤੋਂ ਬਾਅਦ ਹੀ ਆਪਾਂ ਗੱਲ ਕਰੀਏ ਇੱਧਰਲੀ ਸਾਈਡ ਬਰਾਂਡਾ ਆ ਗਿਆ ਜੀ, ਜਿਵੇਂ ਕਿ ਆਪਾਂ ਦੇਖਿਆ।
ਹਾਂਜੀ, ਅਤੇ ਇੱਕ ਪੋਰਚ ਆਪਣਾ ਇੱਧਰ ਵੀ ਹੈਗਾ ਜੀ। ਇਹ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਟਾਇਰ।
ਹਾਂਜੀ, ਇੱਧਰ ਟੈਰਸ ਏਰੀਆ ਆ ਗਿਆ ਜੀ, ਇੱਧਰ ਆਪਾਂ ਚੱਲ ਕੇ ਦਿਖਾਉਂਦੇ ਹਾਂ ਜੀ ਤੁਹਾਨੂੰ। ਜੀ ਦੋਸਤੋ, ਹੁਣ ਆਪਾਂ ਇੱਧਰ ਗੱਲ ਕਰਦੇ ਹਾਂ ਜੀ, ਇੱਧਰ ਸਾਰਾ ਟੈਰਸ ਏਰੀਆ ਆ ਗਿਆ ਜੀ, ਓਪਨ ਹੈ ਜੀ ਸਾਰਾ। ਤੇ ਤੁਹਾਨੂੰ ਪਲਾਨ ਦਿਖਾ ਚੁੱਕਿਆ ਜੀ ਗਰਾਊਂਡ ਫਲੋਰ ਦਾ ਜੀ, ਫਸਟ ਫਲੋਰ ਦਾ ਜੀ। ਔਰ ਹਾਂਜੀ ਠੀਕ ਹੈ ਜੀ, ਉੱਪਰ ਵੀ ਠੀਕ ਹੈ ਜੀ, ਉੱਪਰ ਦਿਖਾਉਂਦੇ ਜੀ ਦੋਸਤੋ ਚੱਲ ਕੇ ਤੁਹਾਨੂੰ।
ਬਾਕੀ ਆਪਾਂ ਟੌਪ 'ਤੇ ਚੱਲਦੇ ਹਾਂ, ਟੌਪ 'ਤੇ ਤੁਹਾਨੂੰ ਦੇਖ ਲਓ। ਹਾਂਜੀ ਹਾਂਜੀ, ਉੱਪਰ ਵੀ।
ਹਾਂਜੀ ਦੋਸਤੋ, ਆਪਾਂ ਟੌਪ ਫਲੋਰ ਤੇ ਆ ਚੁੱਕੇ ਹਾਂ ਜੀ। ਸੈਕੰਡ ਫਲੋਰ ਤੇ ਜਿਵੇਂ ਗੱਲ ਕਰੀਏ ਇਧਰ ਹੀ ਕੀ ਕਨਸੈਪਟ ਹੈ?
ਇਹ ਇੱਕ ਰੂਮ ਬਣਾਇਆ ਜੀ, ਇਹ 12 ਬਾਈ 18 ਦਾ ਵੱਡਾ ਰੂਮ ਬਣਾ ਦਿੱਤਾ।
ਅੱਛਾ ਜੀ, 12 ਬਾਈ 18 ਦਾ ਜੀ।
ਹਾਂਜੀ, ਇਹਦੇ ਵਿੱਚ ਜਿੱਦਾਂ ਟੈਂਕੀ ਵਗੈਰਾ ਕਵਰ ਹੋ ਗਈ ਆ।
ਹਾਂਜੀ
ਬਾਕੀ ਅਸੀਂ ਇਹਦਾ ਕੰਮ ਚੱਲ ਰਿਹਾ ਹਾਲੇ। ਇਹ 'ਚ ਇੱਕ ਪਾਰਟੀਸ਼ਨ ਹੋਣੀ ਆ, ਪਾਰਟੀਸ਼ਨ ਹੋ ਗਏ, ਇਹ ਤੋਂ ਪਾਰਟੀਸ਼ਨ ਹੋ ਗਏ ਅਤੇ ਇੱਕ ਇਹਦੇ 'ਚ ਬੈਡਰੂਮ ਤਿਆਰ ਕੀਤਾ ਜਾਊਗਾ।
ਹਾਂਜੀ। ਅੱਛਾ, ਇੱਥੋਂ ਪਾਰਟੀਸ਼ਨ ਹੋ ਕੇ ਮਤਲਬ ਰੂਮ, ਹਾਂਜੀ, ਬੈਡਰੂਮ ਨਿਕਲ ਜੂਗਾ ਜੀ ਅਲੱਗ ਤੋਂ।
ਹਾਂਜੀ ਹਾਂਜੀ, ਵੈਸੇ ਹਾਲੇ ਕੰਮ ਚੱਲ ਰਿਹਾ।
ਹੁਣ ਇੱਕ ਵਾਰੀ ਵੈਸੇ ਬਾਈ ਹੋਰਾਂ ਨੇ ਨਾ ਕੰਮ ਚੱਲੀ ਜਾਂਦਾ ਜੀ ਹਜੇ ਨਾ।
ਹਾਂਜੀ, ਇੱਕ ਤਾਂ
ਕਹਿਣ ਦਾ ਮਤਲਬ ਇੱਧਰ ਨਾਲੇ ਟੈਂਕੀ ਦਾ ਏਰੀਆ ਆ ਜੂਗਾ ਜੀ ਸਾਰਾ।
ਹਾਂਜੀ ਨਾ ਟੈਂਕੀਆਂ ਵੀ ਪਾਣੀ ਖਰਾਬ ਨਹੀਂ ਹੁੰਦਾ, ਸਹੀ ਰਹਿੰਦਾ ਬਾਹਰ ਚੀਜ਼ਾਂ ਤੋਂ।
ਹਾਂਜੀ ਹਾਂਜੀ।
ਇੱਕ ਅਸੀਂ ਇੱਧਰ ਪਿੱਛੇ ਬੈਕ 'ਤੇ ਆ ਜਾਈਏ ਤਾਂ ਇੱਧਰ ਆਪਾਂ ਟੈਰਸ ਗਾਰਡਨ ਬਣਾਉਣਾ ਗਾ ਹਾਲੇ, ਉਹਦਾ ਵੀ ਚੱਲ ਰਿਹਾ ਹੈਗਾ।
ਇੱਧਰ ਬੈਡਰੂਮ ਹੈ। ਅੱਛਾ
ਇਹਦਾ ਟੈਰਸ ਗਾਰਡਨ ਬਣੂਗਾ ਬਹੁਤ, ਜਿੱਦਾਂ ਅੱਜ ਕੱਲ੍ਹ ਦੇਖਦੇ ਪਏ ਆਪਾਂ ਵੀਡੀਓ ਦੇ ਵਿੱਚ ਉਹ ਚੀਜ਼ਾਂ, ਉਹ ਵੀ guri ਬਾਈ ਨੇ ਸਾਨੂੰ ਡਿਜ਼ਾਈਨ ਦਿੱਤਾ ਹੋਇਆ ਹੈਗਾ, ਅਸੀਂ ਉਹ ਬਸ ਤਿਆਰ ਕਰਨਾ, ਥੋੜ੍ਹੇ ਟਾਈਮ ਤੱਕ ਉਹ ਵੀ ਤਿਆਰੀ ਹੋਣ ਵਾਲਾ ਹੈਗਾ।
ਜੀ ਬਾਈ ਜੀ, ਬਾਈ ਜੀ ਜੀ, ਠੀਕ ਹੈ ਜੀ। ਦੋਸਤੋ ਬਾਈ ਜੀ ਹੋਰੀ ਕਹਿੰਦੇ ਇੱਧਰ ਵੀ ਗਾਰਡਨ ਬਣਾਉਣਾ ਗਾ ਹਜੇ ਆਪਾਂ, ਮਤਲਬ ਜਿਵੇਂ ਟੌਪ 'ਤੇ ਆਪਾਂ ਗੱਲ ਕਰੀਏ ਹਨਾ, ਤੇ ਇਹ ਵੀ ਇੱਕ ਅਲੱਗ ਤੋਂ ਦਿੱਖ ਬਣਨੀ ਹੈ ਜੀ ਹਨਾ।
ਜੀ ਜੀ ਜੀ,
ਬਹੁਤ ਸੋਹਣਾ, ਮਤਲਬ ਜਿਵੇਂ ਆਪਾਂ ਦੇਖਦੇ ਰਹਿੰਦੇ ਜੀ ਹਨਾ। ਹੋਰ ਵੀ ਸਾਰੇ ਇਹ ਕੰਮ ਅਜੇ ਹੋਣ ਵਾਲਾ ਰਹਿੰਦਾ ਜੀ ਬਾਕੀ।
ਇਹ ਬਾਕੀ ਥੋੜ੍ਹਾ ਹੀ ਰਹਿ ਗਿਆ ਬਸ, ਡਿਜ਼ਾਈਨ ਤਿਆਰੀ ਹੈ ਬਸ ਇਹਦੀ।
ਹਾਂਜੀ
ਲਗਭਗ ਡਿਜ਼ਾਈਨ ਸਾਨੂੰ ਉਹਨਾਂ ਨੇ ਭੇਜਿਆ ਹੋਇਆ ਹੈਗਾ, ਬਾਕੀ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ ਹੈਗਾ ਸੈਟਿੰਗ ਕਰਕੇ, ਕਿਉਂਕਿ ਸਾਨੂੰ ਹਾਲੇ 2 ਮੰਥ ਹੀ ਹੋਏ ਆ ਲਗਭਗ ਇੱਥੇ ਆਇਆਂ ਨੂੰ, ਇਸ ਕਰਕੇ ਥੋੜ੍ਹਾ ਥੋੜ੍ਹਾ ਕੰਮ ਹੁਣ ਵਿੱਚ ਰਹਿ ਕੇ ਕੰਮ ਕਰਾ ਰਹੇ ਹੈਗੇ।
ਜੀ ਜੀ ਬਾਈ ਜੀ, ਜੀ ਬਾਈ ਜੀ, ਜੀ ਜੀ। ਇਹ
ਇਹ ਆਪਣਾ ਵੈਂਟੀਲੇਸ਼ਨ ਆ ਜਾਂਦਾ ਜੀ, ਜਿੱਦਾਂ ਆਪਣੇ ਨੀਚੇ ਤੁਸੀਂ ਦੇਖ ਕੇ ਆਏ ਹੋ, ਦੋ ਬੈਡਰੂਮਾਂ ਨੂੰ, ਦੋ ਬੈਡਰੂਮ ਅਤੇ ਬਾਥਰੂਮ, ਚਾਰ ਬਾਥਰੂਮ ਹੋ ਗਏ ਨੀਚੇ ਵੀ ਅਤੇ ਉੱਪਰ ਵੀ, ਇਹ ਸਾਰਿਆਂ ਦਾ ਵੈਂਟੀਲੇਸ਼ਨ ਹੈਗਾ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਇਹਦੇ ਨਾਲ ਵੀ ਆਪਣਾ ਹਾਂਜੀ ਹਵਾ ਕ੍ਰੋਸ ਰਹਿੰਦੀ, ਬਹੁਤ ਵਧੀਆ ਜੀ।
ਹਵਾ ਕ੍ਰੋਸ ਰਹਿੰਦੀ ਆ। ਜੀ ਜੀ,
ਹਾਂਜੀ ਦੋਸਤੋ, ਜਿਵੇਂ ਆਪਾਂ ਸਿੰਗਲਸ ਦੇਖ ਰਹੇ ਹਾਂ ਬਾਈ ਹਨਾ, ਇਹ ਵੀ ਕੋਠੀ ਨੂੰ ਇੱਕ ਚਾਰ ਚੰਨ ਲਾਉਂਦੇ ਨੇ ਲੁੱਕ ਨੂੰ, ਜਿਵੇਂ ਆਪਾਂ ਦੇਖ ਰਹੇ ਹਾਂ ਜੀ ਹਨਾ। ਤੇ ਇਹਦੇ ਬਾਰੇ ਫਿਰ ਇਹ ਕਿੱਥੋਂ ਜੀ ਤਿਆਰ ਕਰਵਾਇਆ ਸਟਰਕਚਰ ਸਾਰਾ?
ਇਹ ਆਪਾਂ ਜੀ ਆਪਣੇ ਮੁੰਡਾ ਇੱਥੋਂ ਹੀ ਲੋਕਲ ਹੀ ਸੀਗਾ, ਤਿਆਰ ਕਰਕੇ ਗਿਆ।
ਜੀ
ਬਾਕੀ ਇਹ ਜਿੰਨਾ ਵੀ ਸਾਰਾ ਇਹ ਸਮਾਨ ਜਿੱਦਾਂ ਮਿਲਿਆ ਸੀ, ਇਹ ਹੱਡ ਵਗੈਰਾ ਚੋਂ ਲਿਆਂਦੀਆਂ ਸੀ, ਇਹ ਸਾਰੇ ਲੁਧਿਆਣੇ ਤੋਂ ਆਪਾਂ ਲਿਆਂਦੀਆਂ ਨੇ।
ਜੀ ਜੀ
ਇਹ ਆਪਾਂ ਲੁਧਿਆਣੇ ਤੋਂ ਸਾਰਾ ਲਿਆ ਕੇ ਇੱਥੇ ਮੁੜ ਕੇ ਵਰਕ ਕਰਾਇਆ ਸਾਰਾ ਇਹਦਾ।
ਜੀ ਬਾਈ ਜੀ। ਦੋਸਤੋ ਤੁਸੀਂ ਦੇਖ ਸਕਦੇ ਹੋ ਕਲਾਸੀਕਲ ਲੁੱਕ ਦੀ ਬਹੁਤ ਹੀ ਸੋਹਣੀ ਕੋਠੀ ਕਹਿ ਸਕਦੇ ਹਾਂ ਆਪਾਂ। ਜਿਵੇਂ ਕੋਠੀਆਂ ਕਲਾਸੀਕਲ ਲੁੱਕ ਦੇ ਵਿੱਚ ਇਦਾਂ ਦੀਆਂ ਕੋਠੀਆਂ ਟ੍ਰੈਂਡਿੰਗ ਦੇ ਵਿੱਚ ਚੱਲਦੀਆਂ ਨੇ, ਪਰ ਇਸ ਕੋਠੀ ਦੇ ਵਿੱਚ ਮੇਨ ਗੱਲ ਇਹ ਹੈ ਵੀ ਜਿੰਨੀ ਕਿ ਬਾਹਰੋਂ ਲੁੱਕ ਸੋਹਣੀ ਹੈ, ਉਹਨਾਂ ਅੰਦਰੋਂ ਵੀ ਇੰਟੀਰੀਅਰ ਦਾ ਕੰਮ ਬਾ ਕਮਾਲ ਹੈ ਜੀ। ਉਹ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ। ਬਾਕੀ ਜੇ ਆਪਾਂ ਰੰਗ ਦੀ ਗੱਲ ਕਰੀਏ, ਕਲਰ ਕੰਬੀਨੇਸ਼ਨ ਦੀ, ਕਲਰ ਕੰਬੀਨੇਸ਼ਨ ਜਿਹੜਾ ਰੰਗ ਦਾ ਕੰਮ ਹੋਇਆ ਹੋਇਆ ਉਹ ਇੱਕ ਹੋਰ ਅਲੱਗ ਤੋਂ ਲੁੱਕ ਸ਼ੋ ਦਿਖਾ ਰਿਹਾ ਹੈ ਜੀ ਕੋਠੀ ਦੀ, ਜਾਣੀ ਕਿ ਬਹੁਤ ਵਧੀਆ ਬਣਤੰਤਰ ਬਣਦੀ ਹੈ ਜੀ ਰੰਗ ਦੇ ਨਾਲ। ਰੰਗ ਦੇ ਨਾਲ ਵੀ ਇੱਕ ਅਲੱਗ ਤੋਂ ਦਿੱਖ ਬਣ ਰਹੀ ਹੈ ਜੀ ਕੋਠੀ ਦੀ। ਸੋ ਆਪਾਂ ਦੇਖ ਰਹੇ ਹਾਂ ਜੀ ਸਾਰਾ ਟੋਟਲ ਏਰੀਆ ਬਣਦਾ ਜੀ 2900 ਸਕੁਅਰ ਫੁੱਟ ਦੋਸਤੋ। ਤੇ ਜੋ ਬਾਈ ਜੀ ਆਪਣੀ ਫੁੱਲ ਵੀਡੀਓ ਤੁਸੀਂ ਜਾ ਕੇ Guri Gharangna ਚੈਨਲ ਤੇ ਦੇਖ ਸਕਦੇ ਹੋ ਜੀ। ਜੋ ਬਾਈ ਜੀ ਨੇ ਕੋਠੀ ਦੇ ਮਾਲਕ ਨੇ, ਇਹਨਾਂ ਵੱਲੋਂ ਬਹੁਤ ਅਣਮੁੱਲੀ ਜਾਣਕਾਰੀ ਸਾਨੂੰ ਦਿੱਤੀ ਗਈ ਹੈ। ਸੋ ਬਾਈ ਸਮਾਂ ਕੱਢਣ ਦੇ ਲਈ
ਨਹੀਂ, ਅਸੀਂ ਵੀ ਬਾਕੀ Guri Gharangna ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਨੂੰ ਜਿਹੜਾ ਇੰਨਾ ਸੋਹਣਾ ਕੰਸੈਪਟ ਦਿੱਤਾ ਅਤੇ ਅਸੀਂ ਇਸ ਤੱਕ ਪਹੁੰਚ ਚੁੱਕੇ ਹਾਂ ਜੀ।
ਜੀ ਬਾਈ ਜੀ, ਜੀ ਬਾਈ ਜੀ,
ਬਾਕੀ ਤੁਹਾਡਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਜੀ ਸ਼ੁਕਰੀਆ ਦੋਸਤੋ। ਬਾਕੀ ਤੁਸੀਂ ਫੁੱਲ ਵੀਡੀਓ Guri Gharangna ਚੈਨਲ ਤੇ ਜਾ ਕੇ ਦੇਖ ਸਕਦੇ ਹੋ ਜੀ। ਧੰਨਵਾਦ ਜੀ।